ਬੱਲੇ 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 ਬੱਲੇ।
ਹੂੰ।
ਜਾ ਸਮਰ, ਮੱਖਣ ਖਾ ਲਾ। ਹੂੰ।
ਮੱਖਣੀ ਖਾ ਲੋ।
ਜਾ ਖਾ ਲਾ ਮੱਖਣੀ, ਜਾ ਜਾ ਮੱਖਣੀ ਖਾ। ਕਿਉਂ, ਵਧੀਆ ਨਹੀਂ?
ਵਧੀਆ ਆ ਅਜੇ ਉਹਨੇ ਦੁੱਧ ਪੀਤਾ ਨਾ ਤਾਂ ਕਰਕੇ।
ਨਾ, ਕਰਤਾ ਕੰਮ ਇਹਦਾ, ਪਾਟ ਗਿਆ ਹੁਣ, ਸੱਟ ਦੇ ਇਹਨੂੰ। ਹੂੰ।
ਸੁਣੀ ਉਹ ਜੋਨਾ।
ਇਹ ਨਹੀਂ ਬੋਲਣਾ ਹੁਣ, ਤੂੰ ਦੰਦੀ ਵੱਢ ਕੇ ਪਾੜਤਾ ਹੁਣ। ਉਹ ਪਾਟ ਗਿਆ, ਤੂੰ ਦੰਦੀ ਕਾਹਤੋਂ ਵੱਢੀ ਇਹਦੇ ਤੇ ਫੇ? ਉਹ ਤਾਂ ਪਾਟ ਗਿਆ, ਹੁਣ ਨਹੀਂ ਇਹ ਫੁੱਲਣਾ, ਦੰਦੀ ਵੱਢ ਕੇ ਪਾੜਤਾ ਤੂੰ। ਹੋਰ ਲੈ ਕੇ ਆ ਜਾ। ਹਾਂ, ਪਾਟ ਜਾਣਾ ਵੀ, ਇਹ ਵੀ ਨਹੀਂ ਮੈਂ ਫੁਲਾ ਫੁਲਾ ਕੇ ਫੂਕ ਦੇਣਾ।
ਲੈ ਲੈ ਇੱਥੋਂ ਫਲਾ ਲਾ।
ਹੋ ਹੋ ਲੈ ਲਾ ਦਾਦੀ ਕੋ ਜਾ। ਪੈਰ ਥੱਲੇ ਪੂਰਾ ਰੱਖਿਆ ਕਰ।
ਆਹੋ, ਪੰਪ ਪਾਰ ਤੁਰਦਾ ਐ।
ਦੌੜਦਾ ਆ ਏਦਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਤੇ ਪਹਿਲਾਂ ਆਪਾਂ ਕਲਿੱਪਾਂ ਲੈ ਲਈਆਂ ਸੀ ਇੱਕ ਦੋ ਕੁ, ਤੇ ਉਹ ਮੈਂ ਉਹਦੇ ਵਿੱਚ ਮੈਂ ਸ਼ੁਰੂਆਤ ਨਹੀਂ ਕੀਤੀ ਸੀ ਵਲੌਗ ਦੀ। ਤੇ ਹੁਣ ਆਪਾਂ ਇੱਧਰ ਪਾਇਆ ਹੈ ਜੀ ਖਲਾਰਾ ਅਲਮਾਰੀ ਦੇ ਕੱਪੜਿਆਂ ਦਾ, ਤੇ ਇੱਧਰ ਮੈਂ ਥੱਲੇ ਕੱਪੜਾ ਵਿਛਾ ਦਿੱਤਾ ਆ। ਤੇ ਤੇ ਹੁਣ ਆਪਾਂ ਸਾਰੇ ਜਿਹੜੇ ਕੱਪੜੇ ਆਪਾਂ ਮਤਲਬ ਪਾਉਂਦੇ ਗਰਮੀਆਂ ਵਾਲੇ, ਜਿਹੜੇ ਵਿੱਚ ਨਹੀਂ ਪਾਉਣ ਵਾਲੇ ਹੈਗੇ, ਉਹ ਮੈਂ ਕੱਢ ਲਾਂਗੀ। ਕੱਢ ਕੇ ਮੈਂ ਬੈੱਡ 'ਚ ਜਾਂ ਕਿਤੇ ਰੱਖ ਲਾਂਗੀ। ਤੇ ਜਿਹੜੇ ਆਪਾਂ ਕੱਪੜੇ ਹੁਣ ਗਰਮੀਆਂ 'ਚ ਰੋਜ਼ ਹੀ ਡੇਲੀ ਵੇਅਰ ਕਰਦੇ ਆ, ਉਹ ਵਾਲੇ ਮੈਂ ਤੈਅ ਲਾ ਕੇ ਇੱਥੇ ਰੱਖਾਂਗੀ ਅਲਮਾਰੀ 'ਚ, ਕਿਉਂਕਿ ਜਿੰਨੇ ਜ਼ਿਆਦਾ ਕੱਪੜੇ ਰੱਖੀ ਜਾਓ ਫਿਰ ਤੈਅ ਉੱਤੇ ਦੇ ਉੱਤੇ ਉਹ ਡਿੱਗਦੇ ਰਹਿੰਦੇ ਆ ਤੇ ਸਾਰੇ ਕੱਪੜੇ ਫਿਰ ਖਿਲਰ ਜਾਂਦੇ। ਇੱਦਾਂ ਹੀ ਹੋਏ ਸੀਗੇ, ਖਿਲਰੇ ਪਏ ਸੀ ਸਾਰੇ। ਤੇ ਹੁਣ ਮੈਂ ਲੱਗੀ ਹਾਂ ਇੱਥੇ ਤੈਹਾਂ ਲਾਉਣ ਕੱਪੜਿਆਂ ਦੀਆਂ।
ਹਾਂਜੀ, ਲਓ ਜੀ, ਕੱਪੜਿਆਂ ਦੀਆਂ ਤਹਿਆਂ ਆਪਾਂ ਲਾ ਦਿੱਤੀਆਂ ਆ। ਤੇ ਪਿੱਛੇ ਜਿਹੜੇ ਆ ਮੈਂ ਸਾਰੇ ਜਿਹੜੇ ਸਿਲਕ ਦੇ ਸੂਟ ਸੀ, ਹੁਣ ਨਹੀਂ ਪੈਣੇ ਨਾ, ਸਾਰੇ ਆਪਾਂ ਲਿਫਾਫਿਆਂ 'ਚ ਕੁਛ ਜਿਹੜੇ ਜਿੰਨੇ ਕੁ ਸੀ ਪਾ ਤੇ, ਬਾਕੀ ਉਹਦੀ ਤਹਿਆਂ ਲਾ ਕੇ ਰੱਖ ਤੇ। ਇੱਧਰ ਸਮਰ ਦੇ ਪਾਪਾ ਦੀਆਂ ਸਾਰੀਆਂ ਹੀ ਪੈਂਟਾਂ ਤੇ ਸ਼ਰਟਾਂ, ਉਹਦੇ ਵਿੱਚ ਵੀ ਸ਼ਰਟਾਂ ਆ ਪਿੱਛੇ, ਉਹ ਜਿਹੜਾ ਪਿੱਛੇ ਰੱਖੇ ਖੂੰਜੇ 'ਚ। ਤੇ ਇੱਧਰ ਮੇਰੇ ਆਹ ਸੂਟ ਤੇ ਆਪਾਂ ਸਾਰੇ ਲਗਾ ਦਿੱਤੀਆਂ ਆ। ਤੇ ਸਮਰ ਹਜੇ ਵੀ ਸੁੱਤਾ ਪਿਆ ਆ ਤੇ ਮੇਰਾ ਕੰਮ ਨਿਬੜ ਗਿਆ। ਤੇ ਆਹ ਵਾਲੇ ਜਿਹੜੇ ਕੱਪੜੇ ਆ, ਇਹ ਆਪਾਂ ਹੁਣ ਬੈੱਡ 'ਚ ਜਾਂ ਕਾਸੇ 'ਚ ਰੱਖਾਂਗੇ। ਆਹ ਲਿਫਾਫੇ 'ਚ ਹੈਗੀਆਂ ਜੀ ਚੁੰਨੀਆਂ, ਜਿਹੜੀਆਂ ਮਤਲਬ ਨਹੀਂ ਯੂਜ਼ ਕਰਨੀਆਂ ਹੈਗੀਆਂ। ਉਹ ਸੂਟ ਸਾਟ ਇਹਨਾਂ ਦੇ ਹੈ ਨਹੀਂ ਗੇ ਮੈਨੂੰ ਲੱਗਦਾ, ਤੇ ਤੇ ਆ ਮੈਂ ਸ਼ਾਇਦ। ਤੇ ਉਹ ਚੁੰਨੀਆਂ ਆ ਇਹਦੇ ਵਿੱਚ ਤੇ ਆਹ ਆਪਣੇ ਕੱਪੜੇ ਆ, ਇਹ ਆਪਾਂ ਹੁਣ ਬੈੱਡ 'ਚ ਰੱਖਾਂਗੇ। ਤੇ ਹਜੇ ਸਮਰ ਸੁੱਤਾ ਹੈ, ਇਸ ਕਰਕੇ ਫਿਰ ਮੈਂ ਬਾਅਦ ਵਿੱਚ ਹੁਣ ਰੱਖੂੰਗੀ। ਤੇ ਇੰਨਾ ਟਾਈਮ ਰੈਸਟ ਕਰ ਲਵਾਂ। ਘੰਟਾ ਲੱਗ ਗਿਆ ਮੈਨੂੰ ਸਾਰੇ ਕੱਪੜੇ ਕੁੱਪੜੇ ਸਹੀ ਕਰਦੀ ਨੂੰ। ਤੇ ਟਾਈਮ ਸਾਢੇ ਗਿਆਰਾਂ ਹੋ ਗਏ ਆ।
ਆ ਪੁੱਤ, ਸੁੱਕ ਲੈਣ ਦੇ ਇਹਨੂੰ, ਫੇਰ ਧੋਂਦੇ ਆ।
ਸੁੱਤਾ ਉੱਠ ਕੇ ਮੰਮੀ ਨੂੰ ਕਹਿੰਦਾ ਸਿਰ ਧੋ, ਅਸੀਂ ਆਉਣਾ ਜੇ ਮਹਿੰਦੀ ਲਾਈ ਮੰਮੀ ਦੇ ਲਾ ਕੇ ਹਟੀ।
ਹਾਏ ਹਾਏ, ਹਮ, ਕੱਦੂ ਜਿਹਾ ਸੁੱਕ ਲੈਣ ਦੇ, ਫੇਰ ਧੋਨੇ ਆਪਾਂ। ਉਹ ਉੱਥੇ ਜਾ ਕੇ ਧੋਣਾ ਆਪਾਂ, ਪੈਪ ਲਾ ਕੇ, ਪੈਪ ਲਾ ਕੇ ਫੇਰ ਧੋਣਾ ਆਪਾਂ ਸਿਰ।
ਠੀਕ ਆ, ਠੀਕ ਆ, ਮਾਮ ਪੀ ਲਓ।
ਮਮ ਪੀ ਲਾ। ਆਪਾਂ ਮਮ ਪੀ ਲਾ।
ਜੀ ਲਓ ਜੀ, ਮੀਂਹ ਦੇਖੋ ਤੁਸੀਂ, ਬਹੁਤ ਜ਼ਿਆਦਾ ਤੇਜ਼ ਮੀਂਹ ਆ। ਬਾਛੜ ਦੇਖੋ ਕਿੱਥੇ ਤੱਕ ਆ ਰਹੀ ਆ। ਤੇ ਇੱਥੇ ਵੀ ਆਪਾਂ ਪਰਦੇ ਲਗਾ ਲਈਏ, ਸਾਰੇ ਪਰਦੇ ਗਿੱਲੇ ਹੋ ਗਏ। ਸੋਫਾ ਉਰੇ ਨੂੰ ਕਰ ਲਈਏ। ਤੂਫਾਨ ਆ ਗਿਆ, ਤੂਫਾਨ ਹੀ ਆ। ਹਾਏ ਮੰਮੀ, ਮੁੰਡਾ ਉਹਨਾਂ ਦੇ ਹੀ ਆ। ਆਹ ਦੇਖੋ, ਕੈਮਰੇ 'ਚ ਇੰਨਾ ਜ਼ਿਆਦਾ ਪਤਾ ਨਹੀਂ ਲੱਗਦਾ, ਪਰ ਬਹੁਤ ਜ਼ਿਆਦਾ ਮੈਨੂੰ ਲੱਗਦਾ ਸਫੈਦੇ ਦੇਖੋ ਡਹਿ ਜਾਣੇ ਲੱਗਦਾ। ਹਾਂਜੀ, ਲਓ ਜੀ, ਇੱਥੇ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀਗਾ ਤੇ ਅੱਜ ਅਸੀਂ ਬਣਾਉਣੀ ਸੀਗੀ ਕੜ੍ਹੀ ਤੇ ਪਕੌੜਿਆਂ ਵਾਲੀ। ਸਮਰ ਦੇ ਪਾਪਾ ਸਵੇਰੇ ਕਹਿੰਦੇ ਵੀ ਆਲੂ ਵਾਲੇ ਨਾ ਬਣਾਇਓ, ਤਾਂ ਵੀ ਪਕੌੜਿਆਂ ਵਾਲੀ ਕੜ੍ਹੀ ਬਣਾਇਓ। ਫਿਰ ਇਸ ਕਰਕੇ ਪਹਿਲਾਂ ਮੈਂ ਪਕੌੜੇ ਕੱਢੇ, ਕੱਢਣ ਲੱਗ ਪਈ ਸੀਗੀ, ਤਾਂ ਫਿਰ ਬਾਅਦ 'ਚੋਂ ਆਣੀ ਕੜ੍ਹੀ ਨੂੰ ਤੜਕਾ ਲਾਇਆ ਸੀ। ਫਿਰ ਕੜ੍ਹੀ ਰਿੰਨੀ ਗਈ, ਰਿੰਨੀ ਰਿੱਝੀ ਗਈ।
ਫੇਰ ਇੱਥੇ ਮੰਮੀ ਲੱਗੇ ਆ ਸਮਰ ਨੂੰ ਕਾਰਟੂਨ ਦਿਖਾਉਣ। ਇਹ ਵੀ ਰੀਂ ਰੀਂ ਕਰੀ ਜਾਂਦਾ ਸੀ, ਟਿਕਦਾ ਨਹੀਂ ਸੀਗਾ, ਇਸ ਕਰਕੇ ਫਿਰ ਇਹਨੂੰ ਬਿਠਾਇਆ ਸੀ। ਬਾਹਰ ਵੀ ਨਹੀਂ ਜਾਂਦਾ ਇਹ ਖੇਡਣ ਹੁਣ ਇੰਨਾ ਜ਼ਿਆਦਾ, ਅੰਦਰ ਹੀ ਰਹਿੰਦਾ ਆ ਅਤੇ ਠੀਕ ਜਿਹਾ ਨਹੀਂ ਰਹਿੰਦਾ, ਜਾਂ ਦਾੜ ਦੂੜ ਕੱਢਦਾ ਲੱਗਦਾ ਇਹ, ਅਤੇ ਇਸ ਕਰਕੇ ਚਿੜਚਿੜਾ ਜਿਹਾ ਹੋਇਆ ਆ। ਅਤੇ ਬਾਕੀ ਹਵਾ ਵੀ ਬਹੁਤ ਜ਼ਿਆਦਾ ਚੱਲਦੀ ਪਈ ਸੀਗੀ, ਤਾਂ ਅੱਗ ਵੀ ਵੇਦਾਂ ਦੀ ਧੂੰਆਂ ਬਹੁਤ ਜ਼ਿਆਦਾ ਹੋਈ ਜਾਂਦਾ ਸੀਗਾ। ਅਤੇ ਪਕੌੜੇ ਆਪਾਂ ਕੱਢ ਕੇ ਫਿਰ ਕੜ੍ਹੀ ਨੂੰ ਤੜਕਾ ਲਗਾਵਾਂਗੇ। ਹਾਂਜੀ, ਇੱਧਰ ਆਪਣੀ ਬਣਦੀ ਪਈ ਆ ਕੜ੍ਹੀ ਅਤੇ ਤੜਕਾ ਲਾ ਤਾ ਸੀਗਾ। ਇੱਥੇ ਪਕੌੜੇ ਇੰਨੇ ਕੁ ਪਾਵਾਂਗੇ, ਥੋੜ੍ਹੇ ਜਿਹੇ ਖਾ ਲਏ ਅਸੀਂ, ਖਾਣ ਨੂੰ ਵੀ ਬਣਾਏ ਸੀ। ਅਤੇ ਬਾਕੀ ਹਨੇਰਾ ਹੋ ਗਿਆ ਆ। ਅਤੇ ਇੱਧਰ ਮੰਮੀ ਨੇ ਰੱਖਤਾ ਪਾਣੀ ਚੌਲਾਂ ਲਈ, ਫਿਰ ਇੱਥੇ ਵਾਲ ਲੈਣੇ, ਅੱਜ ਕੜ੍ਹੀ ਬਣੀ ਨੀ ਗੀ। ਅਤੇ ਬਾਕੀ ਆਪਾਂ ਸਾਰੇ ਭਾਂਡੇ ਭੁੰਡੇ ਮੈਂ ਧੋ ਦਿੱਤੇ ਆ। ਅਤੇ ਇਹਦੇ ਵਿੱਚ ਦਾਲ ਜੀ ਆ, ਇਹ ਥੋੜ੍ਹੀ ਜਿਹੀ ਆ ਸੱਟ ਕੇ ਆਉਣੀ ਆ ਬਾਹਰ, ਪਾ ਆਵਾਂਗੇ, ਕੋਈ ਖਾ ਲੂੰਗਾ ਕੁੱਤੇ ਕਾਤੇ ਜਾਂ ਕੋਈ ਜਿੱਦਾਂ ਵੀ। ਅਤੇ ਉਹ ਫਿਰ ਮੰਮੀ ਕਹਿੰਦੇ ਚੌਲਾਂ ਦਾ ਪਾਣੀ ਕੱਢਣਾ ਆ, ਫਿਰ ਇਹਦੇ ਵਿੱਚ ਹੀ ਕੱਢ ਲੂੰਗੀ ਤਾਂ ਸਿੱਟ ਆਵਾਂਗੇ। ਅਤੇ ਹੁਣ ਲਿਆਂਦੇ ਆ ਚੌਲ, ਅਤੇ ਬਾਕੀ ਆਪਣੇ ਸਾਰੇ ਕੰਮ ਕਾਰ ਨਿਬੜ ਗਏ ਆ। ਅਤੇ ਫਿਰ ਮੈਂ ਪਹਿਲਾਂ ਨਹਾਤਾ, ਫਿਰ ਮੈਂ ਤੜਕਾ ਤੁੜਕਾ ਲਾਇਆ, ਪਕੌੜੇ ਪਕੂੜੇ, ਪਹਿਲਾਂ ਪਕੌੜੇ ਬਣਾਏ, ਫਿਰ ਕੜ੍ਹੀ ਨੂੰ ਤੜਕਾ ਲਾਇਆ। ਹੁਣ ਕੜ੍ਹੀ ਰਿੱਝੀ ਜਾਂਦੀ ਆ, ਬਸ ਹੋਰ ਅੱਧਾ ਕੁ ਘੰਟਾ ਆ ਅਤੇ ਬਣ ਜਾਣੀ ਆ। ਅਤੇ ਸਮਰ ਹੋਣੀ ਇੱਧਰ ਲੱਗੇ ਐਲਤਾ ਕਰਨ ਆਪਣੇ ਪਾਪਾ ਨਾਲ। ਖਿੱਚ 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 ਖਿੱਚ। ਅਲਮਾਰੀ ਸਹੀ ਲੱਗੀ ਹੈ? ਕੱਪੜੇ ਸਹੀ ਵਧੀਆ ਲੱਗੇ ਤੈਂ? ਹਾਂ, ਮੈਂ ਥੱਲੇ ਕੱਪੜਾ ਵਿਛਾਤਾ, ਮੈਂ ਕਿਹਾ ਤਿਲਕਦੇ ਰਹਿੰਦੇ, ਫਿਰ ਸਾਰੇ ਖਿਲਰ ਜਾਂਦੇ ਹਨਾ। ਥੱਲੇ ਕੱਪੜਾ ਉਹਦੇ ਵਿੱਚ ਹੀ ਪਈ ਸੀ ਉਹ ਚਾਦਰ ਜੀ, ਮੈਂ ਉਹੀ ਵਿਛਾਤੀ ਥੱਲੇ, ਉਹ ਕਿਹੜਾ ਮੈਂ ਕਿਹਾ ਕੰਮ ਦੀ ਆ। ਸਮਰ ਪੁੱਤ, ਪਿੱਛੇ ਨੂੰ ਨਾ ਡੈਗ ਜੀ। ਤੇ ਇਹ ਦੇਖਣ ਲੱਗਿਆ ਜੀ ਮੈਚ, ਐਵੇਂ ਰੋਜ਼ ਹੀ ਆ ਜਾਂਦਾ ਆ ਤੀਏ ਕੁ ਦਿਨ ਹੀ ਮੈਚ। ਬਹਿ ਜਾਂਦੇ ਆ ਮੁੜ ਕੇ, ਨਾ ਕੋਈ ਗੱਲ ਸੁਣਦੇ ਆ ਨਾ ਕੋਈ ਹੋਰ, ਉੱਠਦੇ ਆ। ਤੇ ਹੁਣ ਇਹਨੀ ਮੈਚ ਹੀ ਦੇਖੀ ਜਾਣਾ ਆ।
ਪੰਜਾਬ ਦਾ ਮੈਚ ਆ, ਮੈਂ ਦੇਖਣਾ ਹੀ ਆ।
ਹਾਂ ਹਾਂ। ਤੇ ਟਾਈਮ ਹੋ ਗਿਆ ਜੀ ਪੌਣੇ ਅੱਠ, ਕਿਉਂਕਿ ਦਸ ਕੁ ਮਿੰਟ ਅੱਗੇ ਆ ਇਹ। ਤੇ ਸਾਢੇ ਕੁ ਅੱਠ ਰੋਟੀ ਖਾਵਾਂਗੇ ਹੁਣ। ਚੌਲ ਚੌਲ ਹੀ ਬਣਾ ਲਏ ਸਾਰਿਆਂ ਲਈ, ਰੋਟੀ ਨਹੀਂ ਬਣਾਈ।
ਕਹਿੰਦੇ ਮੋਏ ਮੋਏ।
ਮੋਏ ਮੋਏ ਕਰਦੇ, ਮੋਏ ਮੋਏ ਕਿਆ, ਮੋਏ ਮੋਏ ਕਿਆ, ਮੋਏ ਮੋਏ। ਬਾਏ ਕਰਦੇ ਫੇਰ ਇੱਧਰ ਬਾਏ ਕਰਦੇ। ਇਹ ਪੈਸੇ ਕਿੱਥੋਂ ਲਏ ਆਏ?
ਬਾਏ ਕਰ।
ਕਿੱਥੋਂ ਲਏ ਪੈਸੇ? ਪਾਪਾ ਦੇ ਲਏ? ਕਿੰਨੇ ਪੈਸੇ ਆ? ਵੀਹ ਰੁਪਏ। ਹਾਂ, ਫਟੇ ਜਿਹੇ ਐਨ ਹੋਰ ਪਾੜ ਦੇਣੇ ਆ, ਚੱਲਣੇ ਨੀ।
ਇਹ ਚੱਲਣੀ।
ਦਾਦੀ ਆ, ਦਾਦਾ, ਦੱਦਾ ਦੱਦਾ, ਦਾਦੀ ਆ, ਚੱਕਿਆ ਦਾਦੇ ਦਾ।
ਸਮਰ ਕਹਿ ਦਾਦੀ, ਕਹਿ ਦਾਦੀ, ਹਾਂ ਦਾਦੀ ਮੰਮਾ ਇੱਦਾਂ ਕਿਹਾ ਕਰ। ਇਹ ਹੋਰ ਪੈਸੇ, ਵਾਓ ਕਿੰਨੇ ਪੈਸੇ ਸ਼ਮਲ ਕੋਲ, ਜਿਹੜੇ ਮੈਂ ਸਵੇਰੇ ਫੜਾਏ ਤੀਹ ਰੁਪਏ ਹਨਾ। ਹਾਂ ਦਸ ਖਰਾਬ ਕਰਤੇ ਵੀਹ ਰੁਪਈਏ। ਹਾਂ
ਵੀਹ ਬਾਟੇ ਆ।
ਹੂੰ ਹਾਂਜੀ ਲਓ ਜੀ, ਕੜੀ ਆਪਣੀ ਕੁਝ ਇਸ ਤਰ੍ਹਾਂ ਦੀ ਬਣੀ ਸੀਗੀ ਤੇ ਬਹੁਤ ਜ਼ਿਆਦਾ ਟੇਸਟੀ ਬਣੀ। ਸਹੀ ਹੈ ਲੂਣ ਮਿਰਚ ਹੈ। ਤੇ ਨਾਲ ਉਬਾਲ ਕੇ ਚੌਲ ਬਣਾਏ ਸੀ, ਉਬਾਲ ਕੇ ਬਣਾਉਂਦੇ ਆ ਸਾਡੇ, ਤੇ ਮੇਰੇ ਪੇਕੇ ਵੱਲ ਨਹੀਂ ਬਣਾਉਂਦੇ, ਇੱਧਰ ਅਸੀਂ ਉਬਾਲ ਕੇ ਬਣਾਈਦੇ ਆ। ਹਾਂਜੀ ਲਓ ਜੀ, ਟਾਈਮ ਹੋ ਗਿਆ ਨੌ ਵੱਜ ਗਏ ਆ ਤੇ ਰੋਟੀ ਖਾ ਲਈ ਸੀਗੀ ਤੇ ਭਾਂਡੇ ਵਗੈਰਾ ਵੀ ਮੈਂ ਧੋ ਕੇ ਆਈ ਆ ਹੁਣੇ ਹੀ। ਤੇ ਬਾਕੀ ਸਮਰ ਹਜੇ ਸੁੱਤਾ ਨੀ ਗਾ, ਉੱਧਰ ਆ। ਤੇ ਸਮਰ ਦੇ ਪਾਪਾ ਦੇਖਣ ਲੱਗੇ ਆ ਮੈਚ। ਤੇ ਬਾਕੀ ਆਪਣੇ ਕੰਮ ਕਾਰ ਸਾਰੇ ਨਿਬੜ ਗਏ ਸੀ ਤੇ ਅੱਜ ਵਾਲੇ ਵਲੌਗ ਦਾ ਵੀ ਆਪਾਂ ਇੱਥੇ ਹੀ ਐਂਡ ਕਰਦੇ ਆ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ।